ਇੰਟਰੋਡਕਸ਼ਨ ਦਈ ਦੀ ਸੀ ਤਾਂ ਦੱਸੀ ਦਾ ਸੀ ਸਾਹਨੇਵਾਲ ਤੋਂ ਆ, ਹਾਂ ਤਾਂ ਅਗਲਾ ਝੱਟ ਪਛਾਣ ਜਾਂਦਾ ਸੀ ਹਾਂ ਕਿ ਧਰਮਿੰਦਰ ਐਕਟਰ ਦੇ ਪਿੰਡ ਤੋਂ।
ਜੀ।
ਤੇ ਹੁਣ ਥੋੜ੍ਹਾ ਫੀਲ ਹੋ ਰਿਹਾ ਕਿ ਜਾਣ ਤੋਂ ਬਾਅਦ ਕਿ ਹੁਣ ਉਹ ਪਛਾਣ ਹੌਲੀ ਹੌਲੀ ਸ਼ਾਇਦ ਆਉਣ ਵਾਲੇ ਟਾਈਮ 'ਚ ਨਾ ਰਵੇ।
ਬਹੁਤ ਦੁਖਦ ਘਟਨਾ ਅੱਜ ਦੀ, ਸਾਡੇ ਵਿੱਚ ਧਰਮਿੰਦਰ ਜੀ ਨਹੀਂ ਰਹੇ। ਪਹਿਲਾਂ ਬਹੁਤ ਅਫਵਾਹਾਂ ਉੱਡੀ ਆ ਵੀ ਚਲੇ ਗਏ ਚਲੇ ਗਏ, ਸਾਨੂੰ ਸੁਣ ਕੇ ਬੜਾ ਅਫਸੋਸ ਹੁੰਦਾ ਸੀਗਾ।
ਹੂੰ
ਹੁਣ ਅੱਜ ਸੱਚੀ ਚੱਲ ਗਏ, ਸਾਨੂੰ ਯਕੀਨ ਨਹੀਂ ਹੋ ਰਿਹਾ ਵੀ ਸਾਡੇ ਵਿੱਚ ਨਹੀਂ ਰਹੇ, ਇੰਡਸਟਰੀ ਦਾ ਹੀਰਾ ਸਾਡੇ ਵਿੱਚ ਚਲਾ ਗਿਆ ਜੀ।
ਬੜੇ ਖੁਸ਼ ਮਿਜਾਜ ਇਨਸਾਨ ਸੀਗੇ, ਲੋਕਾਂ ਨੂੰ ਬਹੁਤ ਪਿਆਰ ਕਰਨ ਵਾਲੇ ਸੀਗੇ ਜੀ।
ਹੂੰ
ਤੇ ਸਾਡਾ ਵੀ ਜੋ ਪਰਸਨਲ ਐਕਸਪੀਰੀਅੰਸ ਉਹਨਾਂ ਨੂੰ ਮਿਲਿਆ, ਬੜਾ ਪਿਆਰ ਦਿੱਤਾ ਉਹਨਾਂ ਨੇ।
ਸਰ ਆਪਣੇ ਏਰਾ ਦੇ ਬਹੁਤ ਹੀ ਫੇਮਸ ਐਕਟਰ ਸੀਗੇ ਅਤੇ ਸਾਹਨੇਵਾਲ ਦੀ ਪਹਿਚਾਣ ਹੀ ਉਹਨਾਂ ਕਰਕੇ ਸੀਗੀ।
ਹੂੰ
ਉਹਨਾਂ ਦੇ ਜਾਣ 'ਤੇ ਸਾਨੂੰ ਸਾਹਨੇਵਾਲ ਵਾਸੀਆਂ ਨੂੰ ਖੁਦ ਲੱਗ ਰਿਹਾ ਕਿ ਇੱਕ ਬਹੁਤ ਵੱਡਾ ਲੋਸ ਹੋਇਆ ਵਾ, ਕਿ ਜਿਵੇਂ ਸਾਡੀ ਪਹਿਚਾਣ ਸੀ ਸਾਹਨੇਵਾਲ ਵਾਲਿਆਂ ਦੀ ਤੇ ਧਰਮਿੰਦਰ ਐਕਟਰ ਆ, ਇੱਥੋਂ ਬਿਲੋਂਗ ਕਰਦਾ ਵਾ, ਹੈ ਨਾ।
ਹੂੰ ਜੀ ਹੂੰ
ਸਾਰੇ ਕਿਸੇ ਵੀ ਜਾ ਕੇ ਬਾਹਰ ਵੀ ਕਿਤੇ ਆਪਣਾ ਇੰਟਰੋਡਕਸ਼ਨ ਦਈ ਦੀ ਸੀ ਤਾਂ ਦੱਸੀ ਦਾ ਸੀ ਸਾਹਨੇਵਾਲ ਤੋਂ ਆ, ਹਾਂ ਤਾਂ ਅਗਲਾ ਝੱਟ ਪਛਾਣ ਜਾਂਦਾ ਸੀ ਹਾਂ ਕਿ ਧਰਮਿੰਦਰ ਐਕਟਰ ਦੇ ਪਿੰਡ ਤੋਂ।
ਜੀ।
ਤੇ ਹੁਣ ਥੋੜ੍ਹਾ ਫੀਲ ਹੋ ਰਿਹਾ ਕਿ ਜਾਣ ਤੋਂ ਬਾਅਦ ਕਿ ਹੁਣ ਉਹ ਪਛਾਣ ਹੌਲੀ ਹੌਲੀ ਸ਼ਾਇਦ ਆਉਣ ਵਾਲੇ ਟਾਈਮ 'ਚ ਨਾ ਰਵੇ, ਬਟ ਉਹਨਾਂ ਦੀ ਜੋ ਵੈਲਿਊ ਸੀਗੀ, ਜੋ ਉਹ ਐਜ਼ ਐ ਐਕਟਰ ਰਿਪਰੈਜ਼ੈਂਟ ਕਰਦੇ ਸੀ ਆਪਣੇ ਆਪ ਨੂੰ, ਉਹ ਚੀਜ਼ ਹਮੇਸ਼ਾ ਸਾਡੇ ਦਿਲ 'ਚ ਰਹੂਗੀ ਅਤੇ ਸ਼ਾਇਦ ਸਾਡੀ ਜਨਰੇਸ਼ਨ ਉਹ ਚੀਜ਼ ਨੂੰ ਅੱਗੇ ਲੈ ਕੇ ਜਾਊਗੀ।
ਹੂੰ ਹੂੰ
ਸਾਡੇ ਤੋਂ ਆਉਣ ਵਾਲੇ ਬੱਚਿਆਂ ਨੂੰ ਵੀ ਦੱਸਾਂਗੇ ਅਸੀਂ ਕਿ ਧਰਮਿੰਦਰ ਐਕਟਰ ਸੀਗਾ, ਉਹਦੀਆਂ ਮੂਵੀਜ਼ ਹੁੰਦੀਆਂ ਸੀ।
ਜਦੋਂ ਧਰਮਿੰਦਰ
ਪਿੰਡ ਦੇ ਵਿੱਚ ਕਦੋਂ ਗੇੜੇ ਕੱਢਦੇ ਸੀ? ਕਿੰਨੀ ਕੁ ਵਾਰ ਆਉਂਦੇ ਸੀ ਪਿੰਡ 'ਚ?
ਐਕਚੁਅਲੀ ਬਾਲੀਵੁੱਡ ਜਾਣ ਤੋਂ ਬਾਅਦ ਤਾਂ ਬਹੁਤ ਘੱਟ ਵਿਜ਼ਿਟ ਕੀਤਾ ਉਹਨਾਂ ਨੇ, ਕਿਉਂਕਿ ਥੋੜ੍ਹਾ ਸਕੈਜੂਲ ਇੱਦਾਂ ਦਾ ਹੋ ਜਾਂਦਾ ਬੰਦੇ ਦਾ, ਹੈ ਨਾ, ਬਿਜੀ ਸਕੈਜੂਲ ਹੋ ਜਾਂਦਾ, ਜਾਂ ਥੋੜ੍ਹਾ ਉਹ ਮੂਵੀ ਫਿਲਮ ਸਟਾਰਸ ਦਾ ਇੱਦਾਂ ਦਾ ਹੀ ਕੰਮ ਆ, ਹੈ ਨਾ।
ਜੀ
ਅਤੇ ਬਟ ਫਿਰ ਵੀ ਆਉਂਦੇ ਸੀਗੇ, ਮਿਲਦੇ ਸੀ, ਪਰ ਪਿਆਰ ਸੀਗਾ ਉਹਨਾਂ ਦੇ ਮਾਇੰਡ ਦਿਲ ਦੇ ਵਿੱਚ।
ਜੀ।
ਹੁਣ ਵੀ ਆ ਇਹਨਾਂ ਦਾ ਘਰ ਰੈਨੋਵੇਟ ਹੋਇਆ, ਨਵਾਂ ਬਣਿਆ।
ਤੇ ਕੋਈ ਰਹਿੰਦਾ ਹੀ ਉਹਨਾਂ ਦੇ ਘਰ ਦੇ ਵਿੱਚ ਕੋਈ ਹੈ ਮੈਂਬਰ ਕੋਈ ਇਹੋ ਜਿਹਾ ਜਿਹੜਾ ਉਰੇ ਰਹਿੰਦਾ ਹੋਵੇ?
ਨਹੀਂ, ਮੇਰੇ ਖਿਆਲ ਨਾਲ ਉਹਨਾਂ ਦੀ ਫੈਮਿਲੀ 'ਚੋਂ ਤਾਂ ਕੋਈ ਨਹੀਂ ਹੈਗਾ, ਸਾਰੇ ਇਸ ਟਾਈਮ ਮੁੰਬਈ 'ਚ ਹੀ ਨੇ, ਬੰਬੇ 'ਚ ਹੀ ਨੇ।
ਅੱਛਾ ਜੀ। ਤੇ ਕਦੀ ਮੁਲਾਕਾਤ ਹੋਈ ਤੁਹਾਡੀ ਜੀ? ਉਹਨਾਂ ਦਾ ਨੇਚਰ ਕਿਸ ਤਰ੍ਹਾਂ ਦਾ ਸੀਗਾ?
ਨਹੀਂ, ਮੇਰੇ ਦਾਦਾ ਜੀ ਜਾਣਦੇ ਸੀ ਉਹਨਾਂ ਨੂੰ।
ਅੱਛਾ ਜੀ, ਤੁਹਾਡੇ ਦਾਦਾ ਜੀ ਜਾਣਦੇ ਸੀ, ਇਕੱਠੇ ਖੇਡਦੇ ਹੋਣੇ ਆ ਜਾਂ ਇਕੱਠੇ ਪੜ੍ਹਦੇ ਹੋਣੇ ਆ ਜੀ?
ਹਾਂ, ਹਾਂਜੀ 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 ਦਾਦਾ ਜੀ ਦੱਸਦੇ ਸੀਗੇ ਕਿ ਉੱਦਾਂ ਦਾ ਮਤਲਬ ਮਿਲਦੇ ਰਹਿੰਦੇ ਸੀ ਪਹਿਲਾਂ, ਫੈਕਟਰੀ 'ਚ ਹੀ ਕੰਮ ਕਰਦੇ ਸੀ ਪਹਿਲਾਂ। ਜਾਂ
ਤੇ ਕਿਸ ਤਰ੍ਹਾਂ ਦੇਖਦੇ ਜੀ ਹੁਣ ਜਿਹੜਾ ਦੇਹਾਂਤ ਹੋ ਗਿਆ ਵਾ, ਬੜੀ ਦੁੱਖ ਦੀ ਘੜੀ ਆ ਇਹ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਾਂ ਲੋਸ ਹੈ ਇੱਕ, ਬਾਲੀਵੁੱਡ ਇੰਡਸਟਰੀ ਨੂੰ ਵੀ ਲੋਸ ਆ, ਅਤੇ ਸਾਡਾ ਜਿਵੇਂ ਸਾਡੀ ਰਿਪਰੈਜ਼ੈਂਟੇਸ਼ਨ ਹੀ ਸਾਹਨੇਵਾਲ ਦੀ ਉਹਨਾਂ ਕਰਕੇ ਸੀਗੀ, ਸਾਨੂੰ ਤਾਂ ਲੋਸ ਹੈਗਾ ਹੀ ਆ ਕਿ ਇੱਕੋ ਇੱਕ ਐਕਟਰ ਸੀਗਾ, ਹੁਣ ਉਹ ਵੀ ਚਲਾ ਗਿਆ, ਤਾਂ ਆਉਣ ਵਾਲੇ ਟਾਈਮ 'ਚ ਸ਼ਾਇਦ ਇਹ ਚੀਜ਼ ਹੌਲੀ ਹੌਲੀ ਮਿਟ ਜੂਗੀ ਉਹਨਾਂ ਦੇ ਨਾਮ ਦੀ।
ਹੂੰ ਹੂੰ ਹੂੰ
ਬਟ ਅਸੀਂ ਟਰਾਈ ਕਰਾਂਗੇ ਕਿ ਜਿੰਨਾ ਕੁ ਇਹਨੂੰ ਬਚਾ ਕੇ ਰੱਖ ਸਕੀਏ, ਆਉਣ ਵਾਲੀ ਜਨਰੇਸ਼ਨ ਨੂੰ ਦੱਸ ਸਕੀਏ।
ਹੂੰ
ਬਹੁਤ ਦੁਖਦ ਘਟਨਾ ਅੱਜ ਦੀ, ਸਾਡੇ ਵਿੱਚ ਧਰਮਿੰਦਰ ਜੀ ਨਹੀਂ ਰਹੇ। ਪਹਿਲਾਂ ਬਹੁਤ ਅਫਵਾਹਾਂ ਉੱਡੀ ਆ ਵੀ ਚਲੇ ਗਏ ਚਲੇ ਗਏ, ਸਾਨੂੰ ਸੁਣ ਕੇ ਬੜਾ ਅਫਸੋਸ ਹੁੰਦਾ ਸੀਗਾ।
ਹੂੰ
ਹੁਣ ਅੱਜ ਸੱਚੀ ਚੱਲ ਗਏ, ਸਾਨੂੰ ਯਕੀਨ ਨਹੀਂ ਹੋ ਰਿਹਾ ਵੀ ਸਾਡੇ ਵਿੱਚ ਨਹੀਂ ਰਹੇ, ਇੰਡਸਟਰੀ ਦਾ ਹੀਰਾ ਸਾਡੇ ਵਿੱਚ ਚਲਾ ਗਿਆ ਜੀ।
ਬੜਾ
ਬਹੁਤ ਦੁਖਦ ਘਟਨਾ ਵਾ। ਉਹਦੀ ਹਰ ਇੱਕ ਫਿਲਮ ਧਰਮਿੰਦਰ ਜੀ ਦੀ ਬਹੁਤ ਵਧੀਆ ਸੀ, ਸੁਪਰ ਡੂਪਰ ਹਿੱਟ ਰਹਿੰਦੀ ਸੀ ਫਿਲਮ ਉਹਨਾਂ ਦੀ।
ਹੂੰ
ਅੱਜ ਮੈਂ ਬਹੁਤ ਦੁੱਖ ਦੀ ਘੜੀ ਸਾਡੇ ਵਾਸਤੇ
ਜੀ।
ਵੀ ਧਰਮਿੰਦਰ ਜੀ ਨਹੀਂ ਰਹੇ ਗਏ।
ਇੱਥੇ ਹੀ ਰਹਿੰਦੇ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਆ। ਅਸੀਂ ਧਰਮਿੰਦਰ ਜੀ ਦੇ ਘਰ ਕੋਲ ਹਮੇਸ਼ਾ ਆ ਕੇ ਆਪਣੀ ਫੋਟੋ ਖਿੱਚਦੇ ਹੁੰਦੇ ਸੀ ਆ ਕੇ। ਅੱਜ ਵੀ ਖਿੱਚਣ ਆਏ ਸੀਗੇ।
ਮਤਲਬ ਕਦੇ ਤੁਸੀਂ ਮਿਲੇ ਸੀਗੇ ਇਹਨਾਂ ਨੂੰ?
ਮਿਲੇ ਨਹੀਂ ਹੈਗੇ, ਆਉਂਦੇ ਹੁੰਦੇ ਸਾਨੂੰ ਦੱਸਦੇ ਹੁੰਦੇ ਸਾਡੇ ਜੀਜਾ ਜੀ ਵੀ ਧਰਮਿੰਦਰ ਜੀ ਆਏ ਆ ਅਤੇ ਗੇੜਾ ਕੱਢ ਕੇ ਗਏ ਆ। ਬਹੁਤ ਵਧੀਆ ਇਨਸਾਨ ਸੀਗੇ ਉਹ।
ਮਤਲਬ ਕਿਹੜੀ ਮੂਵੀ ਤੁਹਾਨੂੰ ਜ਼ਿਆਦਾ ਪਸੰਦ ਸੀ ਇਹਨਾਂ ਦੀ?
ਸ਼ੋਲੇ ਫਿਲਮ ਤਾਂ ਜੀ ਇਹਨਾਂ ਦੀ ਹਿੱਟ ਫਿਲਮ ਸੀਗੀ। ਬਾਕੀ ਸਾਰੀਆਂ ਫਿਲਮਾਂ ਹਿੱਟ ਆ ਉਹਨਾਂ ਦੀ, ਮਤਲਬ ਇਹ ਤਾਂ ਕੋਈ ਹੈ ਨਹੀਂ ਫਿਲਮ ਨਹੀਂ ਹਿੱਟ ਹੈਗੀ। ਸਾਰੀਆਂ ਫਿਲਮਾਂ ਬਹੁਤ ਵਧੀਆ ਬਣਾਈ ਉਹਨਾਂ ਨੇ। ਅੱਜ ਮਤਲਬ ਬਹੁਤ ਦੁੱਖ ਦੀ ਘੜੀ ਹੈ ਸਾਡੇ ਵਾਸਤੇ, ਸਾਰਿਆਂ ਵਾਸਤੇ।
ਮੈਮ ਜੋ ਅੱਜ ਬੜਾ
ਬਸ ਜੋ ਅੱਜ ਧਰਮਿੰਦਰ ਜੀ ਸਾਨੂੰ ਛੱਡ ਕੇ ਚੱਲ ਗਏ, ਇਸ ਚੀਜ਼ ਦਾ ਸਾਨੂੰ ਬਹੁਤ ਪਛਤਾਵਾ ਰਹੂਗਾ, ਕਿਉਂਕਿ ਸਾਨੂੰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹਨੂੰ ਤਾਂ ਪਤਾ ਵਾ ਕਿ ਧਰਮਿੰਦਰ ਜੀ ਦਾ ਘਰ ਹੈਗਾ ਵਾ, ਅਤੇ ਜਿਹੜੀ ਨਿਊ ਜਨਰੇਸ਼ਨ ਆਉਣਗੇ ਅਤੇ ਸਾਨੂੰ ਕੋਈ ਦੱਸਣ ਲਈ ਪੁਆਇੰਟ ਨਹੀਂ ਹੋਊਗਾ ਕਿ ਧਰਮਿੰਦਰ ਜੀ ਦਾ ਘਰ ਕਿਹੜਾ ਹੈਗਾ, ਉਹ ਕੌਣ ਸੀ, ਕੌਣ ਨਹੀਂ ਸੀ। ਅਸੀਂ ਸਾਰੀ ਪੁਰਾਣੀ ਜਨਰੇਸ਼ਨ ਹੀ ਉਹਨਾਂ ਨੂੰ ਜਾਣਦੇ ਹਾਂ ਅਤੇ ਉਹਨਾਂ ਦੀ ਫਿਲਮਾਂ ਬਾਰੇ ਸਾਨੂੰ ਹੀ ਪਤਾ ਵਾ, ਅਤੇ ਅਸੀਂ ਇਹ ਟਰਾਈ ਕਰਾਂਗੇ ਕਿ ਨੈਕਸਟ ਜਨਰੇਸ਼ਨ ਨੂੰ ਵੀ ਉਹਨਾਂ ਦੇ ਬਾਰੇ ਪਤਾ ਹੋਵੇ ਕਿ ਇੱਥੋਂ ਜੇ ਇੱਕ ਐਕਟਰ ਗਏ ਸੀਗੇ ਅਤੇ ਉਹ ਇੰਨੇ ਫੇਮਸ ਹੋਏ।
ਮੇਰਾ ਨਾਂ ਗੌਰਵ ਆ ਭਾਜੀ।
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਧਰਮਿੰਦਰ ਜੀ ਦੀ ਜੋ ਮ੍ਰਿਤੂ ਮ੍ਰਿਤੂ ਹੋ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਪਹਿਲਾਂ ਤਾਂ ਸਾਨੂੰ ਇੱਕ ਵਾਰ ਯਕੀਨ ਨਹੀਂ ਆਇਆ, ਤੁਹਾਨੂੰ ਪਤਾ ਪਹਿਲਾਂ ਵੀ ਇੱਕ ਵਾਰ ਨਿਊਜ਼ ਫੇਕ ਆ ਗਈ ਸੀ, ਪਰ ਜਦੋਂ ਪਤਾ ਲੱਗ ਗਿਆ, ਹਰ ਜਗ੍ਹਾ ਤੋਂ ਕਨਫਰਮ ਹੋਇਆ ਤਾਂ ਬਹੁਤ ਦੁੱਖ ਲੱਗਿਆ, ਕਿਉਂਕਿ ਇਸ ਜਗ੍ਹਾ ਸਾਹਨੇਵਾਲ ਦਾ ਹੀ ਨਹੀਂ, ਪੂਰੇ ਦੇਸ਼ ਦਾ ਬਹੁਤ ਵੱਡਾ ਬਾਲੀਵੁੱਡ ਦਾ ਇੱਕ ਨਾਂ ਪੂਰਾ ਹੋਣ ਵਾਲਾ ਘਾਟਾ ਜੀ, ਤਾਂ ਬਹੁਤ ਦੁੱਖ ਲੱਗਿਆ।
ਜੀ। ਹੂੰ ਹੂੰ ਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਅਬ ਧਰਮਿੰਦਰ ਜੀ ਉਰੇ ਰਹਿੰਦੇ ਸੀ, ਬਚ ਬਚਪਨਾ ਉਰੇ ਦੇਖਿਆ, ਅਹ ਜੰਮੇ ਆ, ਪਲੇ ਆ, ਪੜ੍ਹਾਈ ਵੀ ਕੀਤੀ ਆ, ਕਿਹੜਾ ਸਕੂਲ ਤੋਂ ਪੜ੍ਹਾਈ ਕੀਤੀ ਗਈ ਹੈ, ਕਿੱਥੇ ਕਿ ਖੇਲੇ ਵੀ ਆ ਉਰੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਜੀ ਜੀ ਆਹ ਦੇਖੋ, ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਤੇ ਉਹ ਇੱਥੇ ਪਿੰਡ ਦੇ ਹੀ ਸਰਕਾਰੀ ਸਕੂਲ 'ਚ, ਜੋ ਬਿਲਕੁਲ ਆ ਉਹਨਾਂ ਦਾ ਘਰ ਆ ਤੇ ਘਰ ਦੇ ਨਾਲ ਹੀ ਸਕੂਲ 'ਚ ਉਹਨਾਂ ਦੇ ਫਾਦਰ ਹੈਡਮਾਸਟਰ ਸੀਗੇ, ਤੇ ਉੱਥੇ ਹੀ ਉਹ ਬੇਸਿਕ ਉਹਨਾਂ ਨੇ ਆਪਣੀ ਐਜੂਕੇਸ਼ਨ ਲਈ ਤੇ ਟੈਂਥ ਤੱਕ ਸਰਕਾਰੀ ਸਕੂਲ ਸਾਹਨੇਵਾਲ 'ਚ ਹੀ ਪੜ੍ਹੇ ਆ ਜੀ।
ਹੂੰ ਜੀ। ਤੇ ਉਰੇ ਨੇਚਰ ਕਿਸ ਤਰ੍ਹਾਂ ਦਾ ਸੀਗਾ ਜੀ ਉਹਨਾਂ ਦਾ?
ਦੇਖੋ, ਨੇਚਰ ਆਪਾਂ ਸਾਰੇ ਲੋਕ ਜਿੱਦਾਂ ਜਾਣਦੇ ਹਾਂ ਉਹਨਾਂ ਨੂੰ, ਜਿਵੇਂ ਫਿਲਮਾਂ 'ਚ ਦੇਖਦੇ ਹਾਂ ਜਾਂ ਵੈਸੇ, ਬੜੇ ਖੁਸ਼ ਮਿਜਾਜ ਇਨਸਾਨ ਸੀਗੇ, ਲੋਕਾਂ ਨੂੰ ਬਹੁਤ ਪਿਆਰ ਕਰਨ ਵਾਲੇ ਸੀਗੇ ਜੀ।
ਹੂੰ
ਤੇ ਸਾਡਾ ਵੀ ਜੋ ਪਰਸਨਲ ਐਕਸਪੀਰੀਅੰਸ ਉਹਨਾਂ ਨੂੰ ਮਿਲਿਆ, ਬੜਾ ਪਿਆਰ ਦਿੱਤਾ ਉਹਨਾਂ ਨੇ।
ਤੁਸੀਂ ਕਿੰਨੀ ਵਾਰੀ ਮਿਲ ਚੁੱਕੇ ਹੋ ਜੀ?
ਮੈਂ ਉਹਨਾਂ ਨੂੰ ਚਾਰ ਤੋਂ ਪੰਜ ਵਾਰ ਮਿਲ ਚੁੱਕਿਆ ਜੀ।
ਮਤਲਬ ਲੁਧਿਆਣੇ ਜਦੋਂ ਆਉਂਦੇ ਸੀ ਸਾਹਨੇਵਾਲ ਦੇ ਵਿੱਚ, ਕਦੋਂ ਆਉਂਦੇ ਸੀ?
ਜੀ ਦੇਖੋ, ਉਹ ਅਸੀਂ ਇੱਕ ਵਾਰ ਬਹੁਤ ਛੋਟੇ ਸੀ, ਦੋ ਹਜ਼ਾਰ ਦੋ 'ਚ ਅੱਧੀ ਰਾਤ ਨੂੰ ਆਏ ਸੀ ਗਿਆਰਾਂ ਬਾਰਾਂ ਵਜੇ ਦੇ ਅਰਾਊਂਡ।
ਦਿਨੇ ਆਉਂਦੇ ਜਾਂ ਰਾਤ ਨੂੰ?
ਉਸ ਟਾਈਮ ਬਹੁਤ ਲੋਕਾਂ ਨੂੰ ਨਹੀਂ ਮਿਲ ਪਾਏ, ਪਰ ਫਿਰ ਦੋ ਹਜ਼ਾਰ ਤੇਰਾਂ 'ਚ ਇੱਕ ਵਾਰ ਉਹ ਆਏ ਸੀ ਤੇ ਇੱਥੇ ਕੋਈ ਇਵੈਂਟ ਸੀ, ਉਹਦੇ ਵਿੱਚ ਫਿਰ ਉਹਨਾਂ ਨੇ ਆਪਣੇ ਘਰ 'ਚ ਵੀ ਆਏ ਤੇ ਆਪਣੇ ਸਕੂਲ ਵੀ ਗਏ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਮਿਲ ਕੇ ਗਏ ਸੀਗੇ ਜੀ।
ਜਿਹੜਾ ਜੇ ਹਾਊਸ ਨੂੰ ਖੜੇ ਹੋ ਆਪਾਂ, ਇਹ ਮਤਲਬ ਨਿਊ ਤਿਆਰ ਕੀਤਾ ਗਿਆ ਹੈ, ਕਦੋਂ ਤਿਆਰ ਕੀਤਾ ਗਿਆ ਸੀ?
ਜੀ ਦੇਖੋ ਜੀ, ਇਹ ਘਰ ਜੋ ਹੈ ਪਿਛਲੇ ਸਾਲ ਹੀ ਰੀਕਨਸਟਰਕਟ ਹੋਇਆ। ਉਸ ਤੋਂ ਪਹਿਲਾਂ ਇਹ ਘਰ ਐਜ਼ it is ਸੀਗਾ, ਜੋ ਤੁਸੀਂ ਫੋਟੋ 'ਚ ਵੀ ਦੇਖ ਸਕਦੇ ਹੋ। ਤੇ ਜਿਨ੍ਹਾਂ ਨੇ ਘਰ ਬਣਾਇਆ, ਉਹਨਾਂ ਨੇ ਫੈਨਸ ਦੇ ਇਮੋਸ਼ਨਸ ਨੂੰ ਦੇਖਦੇ ਹੋਏ ਘਰ ਨੂੰ ਧਰਮਿੰਦਰ ਹਾਊਸ ਦਾ ਹੀ ਨਾਮ ਦਿੱਤਾ ਜੀ।
ਸਰ, ਬੜੀ ਦੁੱਖ ਦੀ ਘੜੀ ਆ ਦੇ ਦੇਖਿਆ ਜਾਂਦਾ ਵਾ, ਤੇ ਬੜੀਆਂ ਬਹੁਤ ਵੱਡੀਆਂ ਫਿਲਮਾਂ ਦਿੱਤੀਆਂ ਸੀਗੀਆਂ ਤੇ ਨਾਮ ਵੀ ਇਸ ਸ਼ਹਿਰ ਦਾ ਨਾਮ ਵੀ ਮਸ਼ਹੂਰ ਕੀਤਾ ਗਿਆ, ਕੀ ਕਹੋਗੇ?
ਜੀ। ਦੇਖੋ, ਸਾਹਨੇਵਾਲ ਦਾ ਉਹਨਾਂ ਨੇ ਨਾਮ ਪੂਰੇ ਵਰਲਡ ਦੇ ਵਿੱਚ ਚਮਕਾਇਆ। ਅਸੀਂ ਨਾ ਸਿਰਫ ਭਾਰਤ, ਕਿਤੇ ਵੀ ਜਾਈਏ ਸਾਹਨੇਵਾਲ ਦਾ ਨਾਮ ਨੂੰ ਲੋਕ ਦਿਓਲ ਫੈਮਿਲੀ ਧਰਮ ਜੀ ਦੇ ਨਾਮ ਨਾਲ ਜਾਣਦੇ ਆ।
ਜੀ ਜੀ
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਔਰ ਸਾਡੇ ਪਿੰਡ ਲਈ ਬਹੁਤ ਵੱਡਾ ਘਾਟਾ ਉਹਨਾਂ ਦਾ ਚਲਿਆ ਜਾਣਾ ਜੀ।
ਹੂੰ ਕੀ ਮੈਸੇਜ ਕੀ ਦੇਣਾ ਚਾਹੋਗੇ ਜੀ ਉਹਨਾਂ ਨੂੰ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਜੀ, ਉਹਨਾਂ ਨੇ ਲੋਕਾਂ ਨੂੰ ਹਮੇਸ਼ਾ ਪਿਆਰ ਦਿੱਤਾ, ਚਾਹੇ ਕਿਸੇ ਵੀ ਧਰਮ ਦੇ ਉਹਨਾਂ ਦੇ ਫੈਨ ਹੋਣ, ਕੋਈ ਵੀ ਸਟੇਟ ਦੇ ਹੋਣ। ਸੋ ਦੇਸ਼ ਵਾਸੀ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਨਾਲ ਚੱਲਣ, ਆਪਸ 'ਚ ਪਿਆਰ ਨਾਲ ਰਹਿਣ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਇੱਕ ਵੀਡੀਓ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਉਹਨਾਂ ਦੀ, ਤੇ ਕਹਿੰਦੇ ਮੇਰਾ ਜੇ ਮੈਂ ਸਾਹਨੇਵਾਲ ਦਾ ਰਹਿਣ ਵਾਲਾ ਤੇ ਮੈਂ ਜਦੋਂ ਵੀ ਜਾਂਦਾ ਵਾਂ ਤੇ ਆਪਣੇ ਖੇਤਾਂ ਵਿੱਚ ਘੁੰਮਦਾ ਜਾ ਕੇ।
ਜੀ ਜੀ ਦੋ ਹਜ਼ਾਰ ਤੇਰਾਂ 'ਚ ਜਦੋਂ ਆਏ ਸੀ, ਉਹਨਾਂ ਨੇ ਟਰੈਕਟਰ ਚਲਾਇਆ, ਆਪਣੇ ਖੇਤ ਵੀ ਵਾਹੇ ਉਹਨਾਂ ਨੇ, ਤੇ ਉਹ ਅਸੀਂ ਵੀ ਦੇਖਿਆ ਉਹ ਚੀਜ਼।
ਹੂੰ
ਸਾਹਨੇਵਾਲ ਸਰ।
ਤੇ ਅੱਜ ਉਰੇ ਧਰਮਿੰਦਰ ਜੀ ਰਹਿੰਦੇ ਸੀ, ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਵਾ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਹੈ ਸਰ, ਹੋਣੀ ਨਹੀਂ ਚਾਹੀਦੀ ਸੀ, ਕਿਉਂਕਿ ਇੱਥੇ ਦੇ ਨੌਜਵਾਨ ਵਧੀਆ ਸੀਗੇ, ਫਿਲਮੀ ਐਕਟਰ ਸਾਰੇ ਉਹਨਾਂ ਨੂੰ ਚਾਹੁੰਦੇ ਸੀਗੇ। ਅਤੇ ਹੁਣ ਹਾਂਜੀ, ਆਉਂਦੇ ਤਾਂ ਹੁੰਦੇ ਸੀ ਉਹ।
ਉਰੇ ਆਉਂਦੇ ਆਉਂਦੇ ਸੀਗੇ ਜੀ ਉਰੇ? ਨੇਚਰ ਕਿਸ ਤਰ੍ਹਾਂ ਦਾ ਸੀ ਜੀ ਉਰੇ?
ਬਹੁਤ ਅੱਛਾ ਸੀ।
ਤੇ ਕਿਸ ਤਰ੍ਹਾਂ ਦੇ ਬੜੀਆਂ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ, ਤੇ ਕਿਸ ਤਰ੍ਹਾਂ ਦੇ ਤੁਸੀਂ ਵੀ ਸ਼ਾਇਦ ਕੋਈ ਨਾ ਕੋਈ ਫਿਲਮ ਦੇਖੀ ਹੋਏਗੀ।
ਹਾਂਜੀ ਹਾਂਜੀ। ਹਾਂਜੀ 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 ਦੇਖੀ ਹੈ ਫਿਲਮ ਤਾਂ ਅਸੀਂ।
ਤੁਸੀਂ ਕਿਹੜੀ ਫਿਲਮ ਦੇਖੀ ਸੀ ਉਹਨਾਂ ਦੀ?
ਸ਼ੋਲੇ।
ਸ਼ੋਲੇ।
ਹਾਂਜੀ।
ਤੇ ਕਿਸ ਤਰ੍ਹਾਂ ਦੇ ਜਿਹੜਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਵਾ, ਲੇਕਿਨ ਇਹ ਜੱਦੀ ਪੁੱਤੀ ਇਹਨਾਂ ਦਾ ਪਿੰਡ ਆ ਇਹ, ਤੇ ਮੈਂਬਰ ਉਰੇ ਹੋਰ ਰਹਿੰਦਾ ਕੌਣ ਕੌਣ ਆ ਉਰੇ?
ਬਹੁਤ ਮਾੜੀ ਗੱਲ ਆ। ਹਾਂਜੀ। ਸਰ, ਪਹਿਲਾਂ ਇਹਨਾਂ ਦਾ ਆਹੀ ਹੁੰਦਾ ਸੀ, ਹੁਣ ਇਹਨਾਂ ਨੇ ਵੇਚਤਾ ਸ਼ਾਇਦ, ਫਿਰ ਹੁਣ ਇਹਨਾਂ ਨੇ ਹੁਣ ਨਵਾਂ ਲੈ ਲਿਆ, ਇਹਨਾਂ ਨੇ ਫਿਰ ਨਵੇਂ ਸਿਰ ਬਣਾਇਆ।
ਵੇਚ ਕੇ ਹੁਣ ਖਰੀਦਿਆ ਨਵਾਂ, ਨਵੇਂ ਸਿਰੇ ਤੇ ਬਣਾਇਆ ਮਕਾਨ।
ਅੱਛਾ, ਰਿਪੇਅਰ ਕਰਵਾਈ ਇਹਨਾਂ ਦੁਬਾਰਾ?
ਹਾਂਜੀ। ਨਹੀਂ ਨਹੀਂ, ਨਵਾਂ ਬਣਾਇਆ ਤੋੜ ਕੇ ਸਾਰਾ ਪੁਰਾਣਾ, ਹਾਂਜੀ, ਢਾਹ ਕੇ
ਢਾਹ ਕੇ ਦੁਬਾਰਾ ਤੇ ਬਣਾਇਆ। ਢਾਹ ਕੇ ਦੁਬਾਰਾ ਬਣਾਇਆ। ਹਾਂਜੀ।
ਅੱਛਾ ਜੀ,
ਨਵਾਂ ਬਣਾਇਆ, ਹੁਣੇ ਬਣਾਇਆ।
ਮਤਲਬ ਕਦੇ ਇੱਥੇ ਆਉਂਦੇ ਹੁੰਦੇ ਸੀ ਪਿੰਡ 'ਚ? ਹਾਂਜੀ, ਆਉਂਦੇ ਸੀਗੇ।
ਹਾਂਜੀ, ਆਉਂਦੇ ਹੁੰਦੇ ਸੀਗੇ, ਫਿਰ ਆਪਣੇ ਕਮਰੇ 'ਚ ਵੜਦੇ ਹੁੰਦੇ ਸੀਗੇ, ਫਿਰ ਸਾਰਿਆਂ ਨੂੰ ਕੰਧਾਂ ਨੂੰ ਹੱਥ ਲਾ ਲਾ ਕੇ ਦੇਖਦੇ ਹੁੰਦੇ ਸੀਗੇ।
ਯਾਦਗਿਰੀ ਕਰ।
ਹਾਂਜੀ, ਯਾਦਗਿਰੀ ਕਰਦੇ, ਸਾਰਿਆਂ ਨੂੰ ਮਿਲ ਕੇ ਜਾਂਦੇ ਹੁੰਦੇ ਸੀ।
ਠੀਕ ਹੈ ਮੈਮ, thank you.
ਹਾਂਜੀ ਸਰ।
ਸਰ, ਕੀ ਨਾਮ ਹੈ ਜੀ?
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਵਿੱਕੀ ਜੀ।
ਸਰ, ਪਿੰਡ ਕਿਹੜਾ ਜੀ?
ਜੀ ਕਿਹੜਾ ਪਿੰਡ ਕਿਹੜਾ ਜੀ?
ਸਾਹਨੇਵਾਲ ਜੀ।
ਸਾਹਨੇਵਾਲ ਪਿੰਡ ਦੇ ਜਿਹੜੇ ਧਰਮਿੰਦਰ ਜੀ ਦਾ ਅੱਜ ਦੇਹਾਂਤ ਹੋ ਗਿਆ ਵਾ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ ਹਾਂਜੀ ਸਰ, ਬੜੀ ਮਾੜੀ ਗੱਲ ਹੋਈ ਹੈ ਜੀ। ਵੈਸੇ ਦਸ ਦਿਨ ਪਹਿਲਾਂ ਖਬਰ ਲਾਤੀ ਸੀਗੀ ਚੈਨਲ ਵਾਲਿਆਂ ਨੇ, ਆ ਹੋਇਆ ਅੱਜ ਆ।
ਹੂੰ
ਹਾਂਜੀ, ਅਤੇ ਬਹੁਤ ਦੁੱਖ ਲੱਗਿਆ ਜੀ।
ਆਉਂਦੇ ਹੁੰਦੇ ਸੀ ਸਰ ਉਰੇ ਧਰਮਿੰਦਰ ਜੀ?
ਹਾਂਜੀ, ਆਏ ਆ ਜੀ, ਦਸ ਬਾਰਾਂ ਸਾਲ ਪਹਿਲਾਂ ਆਏ ਸੀਗੇ ਅਤੇ ਇੱਥੇ ਇੰਟਰਵਿਊ ਹੋਈ ਸੀ ਉਹਨਾਂ ਦੀ, ਚੈਨਲ ਵਾਲੇ ਚੈਨਲ ਵਾਲੇ ਆਏ ਸੀਗੇ ਮਤਲਬ, ਅਤੇ ਉਹਨਾਂ ਨੇ ਇੰਟਰਵਿਊ ਲਈ ਸੀਗੀ ਜੀ।
ਹੂੰ ਅੱਛਾ।
ਅਤੇ ਕਾਫੀ ਭੀੜ ਹੋ ਗਈ ਸੀ ਉਰੇ, ਰਸ਼ ਹੋ ਗਿਆ ਸੀ ਕਾਫੀ।
ਹੂੰ
ਇੱਥੇ ਵੀ ਆਏ, ਸਕੂਲ 'ਚ ਵੀ ਗਏ, ਲੰਬੜਦਾਰ ਦੀ ਦੁਕਾਨ ਆ ਉੱਥੇ ਬਾਹਰ ਗਜਰੇਲਾ ਵਗੈਰਾ ਖਾਂਦੇ ਸੀ, ਉੱਥੇ ਵੀ ਗਏ ਸੀਗੇ।
ਹੂੰ
ਆਹ ਨਾਲ ਹੀ ਦੁਕਾਨ ਆ ਆਪਣੇ ਨਾ, ਅਤੇ ਇੱਕ ਡੇਰੇ 'ਚ ਗਏ ਸੀਗੇ।
ਜੀ ਜੀ।
ਉਸ ਤੋਂ ਬਾਅਦ ਫਿਰ ਇਹ ਵਾਪਸ ਚਲੇ ਗਏ ਸੀਗੇ ਕਿਉਂਕਿ ਰਸ਼ ਬਹੁਤ ਹੋ ਗਿਆ ਸੀਗਾ।
ਨੇਚਰ ਕਿਸ ਤਰ੍ਹਾਂ ਦਾ ਸੀਗਾ ਜੀ ਉਰੇ?
ਵਧੀਆ ਸੀਗਾ ਜੀ, ਬਹੁਤ ਵਧੀਆ ਸੀਗਾ ਜੀ।
ਯਾਦਗਿਰੀਆਂ ਉਹਨਾਂ ਦੀਆਂ ਬਥੇਰੀਆਂ ਸੀ ਉਰੇ।
ਹਾਂਜੀ ਹਾਂਜੀ ਜੀ, ਯਾਦਗਾਰੀ ਸੀਗੇ।
ਤੇ ਸੰਨੀ ਦਿਓਲ ਵੀ ਆਏ ਸੀ, ਬੋਬੀ ਵੀ ਆਏ ਸੀ, ਸਾਰੀ ਪੂਰੀ ਫੈਮਿਲੀ ਆਉਂਦੀ ਹੈ?
ਅਤੇ ਸਨੀ ਬੋਬੀ ਸਰ ਆਉਂਦੇ ਤਾਂ ਸੀਗੇ, ਰਾਤ ਵਗੈਰਾ ਨੂੰ ਆਉਂਦੇ ਸੀ, ਦਿਨ 'ਚ ਨਹੀਂ ਆਉਂਦੇ ਸੀਗੇ। ਉਹ ਦਿਨ 'ਚ ਤੁਹਾਨੂੰ ਪਤਾ ਫਿਰ ਪਬਲਿਕ ਕਾਫੀ ਹੋ ਜਾਂਦੀ ਹੈ ਜੀ।
ਅੱਛਾ ਜੀ।
ਮਤਲਬ ਰਾਤ ਨੂੰ ਹੀ ਆਉਂਦੇ ਸੀ।
ਤੇ ਮਿਲ
ਹਾਂਜੀ, ਰਾਤ ਨੂੰ ਆਉਂਦੇ ਸੀ, ਰਾਤ ਨੂੰ ਹੀ ਵਾਪਸ ਚਲੇ ਜਾਂਦੇ ਸੀਗੇ।
ਤੇ ਤੁਸੀਂ ਲਾਸਟ ਟਾਈਮ ਕਦੋਂ ਦੇਖਿਆ ਸੀਗਾ ਜੀ?
ਤੁਹਾਨੂੰ ਮਿਲਦੇ ਵੀ ਮਿਲੇ ਵੀ?
ਅਸੀਂ ਮਿਲੇ ਨਹੀਂ ਜੀ, ਅਸੀਂ ਦੇਖਿਆ ਸੀਗਾ, ਆਏ ਸੀਗੇ ਦਿਨ ਦੇ ਵਿੱਚ, ਮਤਲਬ ਕਿ ਉਹਨਾਂ ਨੇ ਕੋਈ ਚੈਨਲ, ਮਤਲਬ ਕਿ ਜਿੱਦਾਂ ਲਾ ਲਓ ਵੀ ਵੀਡੀਓ ਬਣਾਈ ਸੀ ਉਹਨਾਂ ਨੇ ਚੈਨਲ ਵਾਲਿਆਂ ਨੇ, ਹੈ ਨਾ ਜੀ, ਅਤੇ ਉਹਦੇ 'ਤੇ ਲਾਇਆ ਗਿਆ ਸੀਗਾ ਵੀ ਕਿੱਦਾਂ ਇੱਥੋਂ ਗਏ ਨੇ, ਉਰੇ ਰਹਿੰਦੇ ਸੀ, ਸਾਰਾ ਪੁੱਛਿਆ ਉਹਨਾਂ ਨੇ।
ਹੂੰ ਅੱਛਾ ਸਰ, ਉਰੇ ਅਹ, ਸ਼ੁਰੂ ਤੋਂ ਕਿੰਨੀ ਦੇਰ ਉਰੇ ਰਹਿ ਕੇ ਗਏ ਨੇ ਜਾਂ ਕਿੰਨੀ ਕਿੰਨਾ ਟਾਈਮ ਹੋ ਗਿਆ ਸੀ ਉਰੇ ਰਹਿੰਦਿਆਂ ਨੂੰ ਇਹਨਾਂ ਨੂੰ?
ਸਰ, ਇਹ ਤਾਂ ਸਰ ਲਾ ਲਓ ਵੀ ਇੱਧਰ ਉਹਨਾਂ ਦੇ ਫਾਦਰ ਸਾਹਿਬ ਪੜ੍ਹਾਉਂਦੇ ਸੀਗੇ, ਇੱਥੇ ਰਹਿੰਦੇ ਸੀਗੇ ਆਮ ਘਰ ਦੇ ਵਿੱਚ। ਇਹ ਨਵਾਂ ਬਣਾਇਆ, ਪਹਿਲਾਂ ਤਾਂ ਪੁਰਾਣਾ ਸੀਗਾ, ਸਾਲ ਕੁ ਹੋਇਆ ਜੀ ਇਹਨੂੰ ਬਣੇ ਨੂੰ। ਅਤੇ ਬਸ ਉਹੀ ਇੱਥੇ ਉਹਨਾਂ ਦੇ ਫਾਦਰ ਸਾਹਿਬ ਦੀ ਜੋਬ ਸੀਗੀ। ਇੱਥੇ ਲਾ ਲਓ ਵੀ ਪਿਆਰ ਮੁਹੱਬਤ ਜ਼ਿਆਦਾ ਸੀ ਉਹਨਾਂ ਦਾ, ਧਰਮਿੰਦਰ ਜੀ ਦਾ।
ਪੜ੍ਹਾਈ ਕਿੱਥੇ ਕੀਤੀ ਹੈ ਜੀ ਇਹਨਾਂ ਨੇ?
ਪੜ੍ਹਾਈ ਵੀ ਇੱਥੇ ਹੀ ਕੀਤੀ ਹੈ ਜੀ, ਆਹ ਸਕੂਲ 'ਚ ਹੀ ਪਿੱਛੇ ਜੀ।
ਸਰਕਾਰੀ ਹੈ ਜਾਂ ਪ੍ਰਾਈਵੇਟ ਹੈ?
ਨਹੀਂ, ਸਰਕਾਰੀ ਹੈ ਜੀ, ਆਹ ਨਾਲ ਹੀ ਆ ਬੈਕ ਸਾਈਡ ਹੀ ਜੀ।
ਅੱਛਾ, ਕਿੰਨਵੀਂ ਕਲਾਸ ਤੱਕ ਪੜ੍ਹੇ ਆ ਜੀ ਉਰੇ, ਹੈ ਕੁਛ ਆਈਡੀਆ?
ਹਾਂਜੀ। ਸਰ, ਇੰਨਾ ਨਹੀਂ ਆਈਡੀਆ, ਮਤਲਬ ਕਿ ਅਸੀਂ ਤਾਂ ਛੋਟੇ ਸੀਗੇ ਕਾਫੀ। ਉਹ ਤੁਹਾਨੂੰ ਜ਼ਿਆਦਾ ਮਤਲਬ ਕਿ ਜਿਹੜੇ ਓਲਡ ਨੇ ਉਹ ਦੱਸ ਸਕਦੇ ਆ ਬਜ਼ੁਰਗ ਵਗੈਰਾ।
ਮਤਲਬ ਤੁਸੀਂ ਕਦੇ ਲਾਸਟ ਟਾਈਮ ਮਿਲੇ
ਬੜੀਆਂ ਨੇ ਸੁਪਰ ਤੋਂ ਉੱਪਰ ਇਹਨਾਂ ਨੇ ਫਿਰ।
ਹਾਂਜੀ ਸਰ।
ਸੀਗੇ ਇਹਨਾਂ ਨੂੰ?
ਸਰ, ਮਿਲੇ ਨਹੀਂ ਜ਼ਿਆਦਾ, ਥੋੜ੍ਹਾ ਦਸ ਬਾਰਾਂ ਸਾਲ ਪਹਿਲਾਂ ਆਏ ਸੀਗੇ।
ਅੱਛਾ।
ਉਦੋਂ ਇੱਥੇ ਮਤਲਬ ਕਿ ਲਾ ਲਓ ਵੀ ਇੰਟਰਵਿਊ ਹੋਈ ਸੀ ਉਹਨਾਂ ਦੀ ਸਾਹਨੇਵਾਲ ਇੱਥੇ, ਅਤੇ ਡੇਰੇ 'ਚ ਰੁਕੇ ਸੀਗੇ ਪਹਿਲਾਂ। ਉਹਨਾਂ ਨੇ ਉੱਤਰ ਕੇ ਗੱਡੀ 'ਚੋਂ ਧਰਤੀ ਨੂੰ ਮੱਥਾ ਟੇਕਿਆ ਸੀ ਸਿਰ ਥੱਲੇ ਲਾ ਕੇ, ਅਤੇ ਉਸ ਤੋਂ ਬਾਅਦ ਫਿਰ ਇੱਥੇ ਲੈ ਕੇ ਆਏ, ਸਕੂਲ ਗਏ, ਅਸੀਂ ਇੱਥੋਂ ਵਾਪਸੀ ਚਲੇ ਗਏ ਸੀਗੇ।
ਹੂੰ ਹੂੰ ਹੂੰ
ਮਤਲਬ ਤੁਸੀਂ ਕਿਹੜੀ ਫਿਲਮ ਪਸੰਦ ਕਰਦੇ ਸੀ ਇਹਨਾਂ ਦੀ?
ਸਰ, ਸਾਰੀਆਂ ਹੀ ਵਧੀਆ ਸੀ, ਸ਼ੋਲੇ ਫਿਲਮ ਜ਼ਿਆਦਾ ਜੀ, ਸਾਰੀਆਂ ਹੀ ਵਧੀਆ ਸੀ ਜੀ, ਏ ਟੂ ਜ਼ੈਡ।
ਸੁਪਰ ਤੋਂ ਉੱਪਰ ਫਿਲਮਾਂ ਦਿੱਤੀਆਂ ਸੀਗੀਆਂ।
ਹਾਂਜੀ ਜੀ।
ਕੀ ਮੈਸੇਜ ਕੀ ਦੇਣਾ ਚਾਹੂੰਗਾ ਜੀ ਹੁਣ?
ਸਰ, ਮੈਸੇਜ ਤਾਂ ਇਹ ਹੈ ਜੀ, ਬੜਾ ਦੁੱਖ ਲੱਗਿਆ ਜੀ। ਵੈਸੇ ਸੰਨੀ ਦਿਓਲ ਦੇ ਵੀ ਬਿੱਗ ਫੈਨ ਆ ਜੀ। ਹਾਂਜੀ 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 ਸਰ, ਉਹ ਨਾਮ ਉਹੀ ਲੈਂਦੇ ਸੀਗੇ ਜ਼ਿਆਦਾ ਸਾਹਨੇਵਾਲ ਦਾ।
ਇੱਕ ਮਾਣ ਵਾਲੀ ਗੱਲ ਹੈ ਕਿ ਸਨੀ ਦਿਓਲ ਦਾ ਪਿੰਡ ਵੀ ਹੈ ਜੀ। ਹੂੰ।
ਅਸੀਂ ਜੱਦੀ ਪਿੰਡ ਇਹਨਾਂ ਦਾ ਡਾਂਗੋ ਸੀਗਾ ਜੀ।
ਅੱਛਾ ਜੀ।
ਅਤੇ ਲਾ ਲਓ ਵੀ ਜਿੱਦਾਂ ਪਿਆਰ ਮੁਹੱਬਤ ਉਹਨਾਂ ਦਾ ਇੱਥੇ ਸੀਗਾ ਜ਼ਿਆਦਾ।
ਜੀ।
ਹਾਂਜੀ ਜੀ।